ਮੈਮ, ਫਾਈਨਲੀ ਤੁਹਾਡਾ ਅਠਾਈ ਦਿਨਾਂ ਦੇ ਵਿੱਚ visa ਆ ਗਿਆ। ਪਹਿਲਾਂ ਤਾਂ ਇਹ ਦੱਸੋ, ਕੀ ਕਹਿਣਾ ਚਾਹੋਗੇ?
Ma'am, I am very happy for that and ਮੈਂ ਬਹੁਤ thank you ਕਰਦੀ ਹਾਂ Vision Group ਦਾ, ਜਿਨ੍ਹਾਂ ਨੇ ਮੇਰਾ ਇਹ ਸੁਪਨਾ ਪੂਰਾ ਕੀਤਾ।
ਮੈਮ, Vision Group ਬਾਰੇ ਕਿੱਥੋਂ ਪਤਾ ਲੱਗਿਆ?
Ma'am, from social media and relatives ਨੇ ਵੀ ਰੈਕਮੈਂਡ ਕੀਤਾ ਸੀ ਵੀ ਇੱਥੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਦੇਖੋ ਜਾ ਕੇ ਇੱਕ ਵਾਰੀ। ਸੋ ਉਸ ਤੋਂ ਬਾਅਦ ਸਾਨੂੰ ਬਹੁਤ ਵਧੀਆ ਲੱਗਿਆ ਇਹਨਾਂ ਦੀ ਗਾਈਡੈਂਸ, ਜਦੋਂ ਅਸੀਂ ਪਹਿਲੀ ਵਾਰ ਵਿਜ਼ਿਟ ਕੀਤਾ। ਸੋ ਸਾਨੂੰ ਉਸ ਦਿਨ ਆਏਂ ਸੀ ਵੀ ਇੱਥੋਂ ਹੀ ਕਰਾਂਗੇ।
ਮੈਮ, ਜਿਵੇਂ ਤੁਹਾਡੇ ਤਿੰਨ ਰਿਫਿਊਜ਼ਲ ਸੀਗੇ, ਕਿਤੇ ਨਾ ਕਿਤੇ ਵੀ ਮਨ ਦੇ ਵਿੱਚ ਡਾਊਟ ਹੋਊਗਾ ਕਿ ਹੁਣ ਨਹੀਂ visa ਲੱਗਦਾ, ਹੋਪਸ ਟੁੱਟ ਜਾਂਦੀਆਂ ਨੇ, ਸੁਪਨੇ ਜਿਹੜੇ ਹੁੰਦੇ ਨੇ ਉਹ ਟੁੱਟ ਜਾਂਦੇ ਨੇ। ਕਿੱਦਾਂ ਇਦਾਂ ਦਾ ਹੋਇਆ ਤੁਹਾਡੇ ਨਾਲ?
ਹਾਂਜੀ, ਮੈਨੂੰ ਹੈ ਨਹੀਂ ਸੀ ਬਿਲਕੁਲ ਵੀ ਹੋਪ, ਮਤਲਬ ਇੱਦਾਂ ਸੀਗਾ ਵੀ ਤਿੰਨ ਵਾਰ ਤਾਂ ਹੋ ਹੀ ਗਿਆ, ਵੀ ਇੱਕ ਵਾਰ ਲਾਸਟ ਸੀ ਬਸ ਉਹ।
ਕਦੋਂ ਤੋਂ ਟਰਾਈ ਕਰ ਰਹੇ ਹੋ?
ਆਫਟਰ ਟੂ ਥਾਊਸੈਂਡ ਟਵੰਟੀ ਵਨ ਤੋਂ ਮੈਮ, ਟਵੰਟੀ ਵਨ ਅਤੇ ਟੂ ਥਾਊਸੈਂਡ ਟਵੰਟੀ ਥ੍ਰੀ 'ਚ ਆਇਆ visa, ਦੋ ਸਾਲ ਹੋ ਗਏ ਆਲਮੋਸਟ। ਮੈਮ, ਇਹੀ ਹੈ ਵੀ ਸਾਰਿਆਂ ਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੀ ਟਰਾਂਸਪੇਰੈਂਸੀ ਬਹੁਤ ਹੈ ਕੰਮ ਦੇ ਵਿੱਚ। ਆਪਾਂ ਨੂੰ ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਨੂੰ ਕੁਛ ਉਹ ਕਰਦੇ ਆ। ਸੋ ਹਰ ਇੱਕ ਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਸਾਡੇ ਨਾਲ ਕੋਮਲ ਵਰਮਾ ਜੀ ਮੌਜੂਦ ਨੇ, ਜਿਨ੍ਹਾਂ ਦੀ ਤਿੰਨ ਰਿਫਿਊਜ਼ਲ ਤੇ ਚਾਰ ਸਾਲ ਦਾ ਗੈਪ ਹੋਣ ਦੇ ਬਾਵਜੂਦ ਵੀ Vision Group ਨੇ ਸਿਰਫ ਅਠਾਈ ਦਿਨਾਂ ਦੇ ਵਿੱਚ ਉਹਨਾਂ ਦਾ ਕੈਨੇਡਾ ਦਾ visa ਲਵਾ ਦਿੱਤਾ ਹੈ। ਤੇ ਆਈਏ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਤੇ ਪੁੱਛ ਲੈਂਦੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੇ Vision Group ਬਾਰੇ ਕਿੱਦਾਂ ਪਤਾ ਲੱਗਿਆ।
ਹੈਲੋ ਮੈਮ, ਵਧੀਆ ਮੈਮ.
ਮੈਮ, ਫਾਈਨਲੀ ਤੁਹਾਡਾ ਅਠਾਈ ਦਿਨਾਂ ਦੇ ਵਿੱਚ visa ਆ ਗਿਆ। ਪਹਿਲਾਂ ਤਾਂ ਇਹ ਦੱਸੋ, ਕੀ ਕਹਿਣਾ ਚਾਹੋਗੇ?
Ma'am, I am very happy for that and ਮੈਂ ਬਹੁਤ thank you ਕਰਦੀ ਹਾਂ Vision Group ਦਾ, ਜਿਨ੍ਹਾਂ ਨੇ ਮੇਰਾ ਇਹ ਸੁਪਨਾ ਪੂਰਾ ਕੀਤਾ।
ਮੈਮ, Vision Group ਬਾਰੇ ਕਿੱਥੋਂ ਪਤਾ ਲੱਗਿਆ?
Ma'am, from social media and relatives ਨੇ ਵੀ ਰੈਕਮੈਂਡ ਕੀਤਾ ਸੀ ਵੀ ਇੱਥੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਦੇਖੋ ਜਾ ਕੇ ਇੱਕ ਵਾਰੀ। ਸੋ ਉਸ ਤੋਂ ਬਾਅਦ ਸਾਨੂੰ ਬਹੁਤ ਵਧੀਆ ਲੱਗਿਆ ਇਹਨਾਂ ਦੀ ਗਾਈਡੈਂਸ, ਜਦੋਂ ਅਸੀਂ ਪਹਿਲੀ ਵਾਰ ਵਿਜ਼ਿਟ ਕੀਤਾ। ਸੋ ਸਾਨੂੰ ਉਸ ਦਿਨ ਆਏਂ ਸੀ ਵੀ ਇੱਥੋਂ ਹੀ ਕਰਾਂਗੇ।
ਮੈਮ, ਜਿਵੇਂ ਤੁਹਾਡੇ ਤਿੰਨ ਰਿਫਿਊਜ਼ਲ ਸੀਗੇ, ਕਿਤੇ ਨਾ ਕਿਤੇ ਵੀ ਮਨ ਦੇ ਵਿੱਚ ਡਾਊਟ ਹੋਊਗਾ ਕਿ ਹੁਣ ਨਹੀਂ visa ਲੱਗਦਾ, ਹੋਪਸ ਟੁੱਟ ਜਾਂਦੀਆਂ ਨੇ, ਸੁਪਨੇ ਜਿਹੜੇ ਹੁੰਦੇ ਨੇ ਉਹ ਟੁੱਟ ਜਾਂਦੇ ਨੇ। ਕਿੱਦਾਂ ਇਦਾਂ ਦਾ ਹੋਇਆ ਤੁਹਾਡੇ ਨਾਲ?
ਹਾਂਜੀ, ਮੈਨੂੰ ਹੈ ਨਹੀਂ ਸੀ ਬਿਲਕੁਲ ਵੀ ਹੋਪ, ਮਤਲਬ ਇੱਦਾਂ ਸੀਗਾ ਵੀ ਤਿੰਨ ਵਾਰ ਤਾਂ ਹੋ ਹੀ ਗਿਆ, ਵੀ ਇੱਕ ਵਾਰ ਲਾਸਟ ਸੀ ਬਸ ਉਹ, ਵੀ ਜੇ ਆ ਗਿਆ ਤਾਂ ਠੀਕ ਆ, ਨਹੀਂ ਫਿਰ ਉਹ ਮਤਲਬ।
ਕਿ ਇਹ, ਅਹ, ਕਦੋਂ ਤੋਂ ਟਰਾਈ ਕਰ ਰਹੇ ਹੋ?
ਆਫਟਰ ਟੂ ਥਾਊਸੈਂਡ ਟਵੰਟੀ ਵਨ ਤੋਂ ਮੈਮ, ਟਵੰਟੀ ਵਨ ਅਤੇ ਟੂ ਥਾਊਸੈਂਡ ਟਵੰਟੀ ਥ੍ਰੀ 'ਚ ਆਇਆ visa, ਦੋ ਸਾਲ ਹੋ ਗਏ ਆਲਮੋਸਟ।
ਕੀ ਬਾਤ ਹੈ। ਤੇ ਮੈਮ, Vision Group ਬਾਰੇ ਕੀ ਕਹਿਣਾ ਚਾਹੋਗੇ?
ਮੈਮ, ਇਹੀ ਹੈ ਵੀ ਸਾਰਿਆਂ ਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੀ ਟਰਾਂਸਪੇਰੈਂਸੀ ਬਹੁਤ ਹੈ ਕੰਮ ਦੇ ਵਿੱਚ। ਆਪਾਂ ਨੂੰ ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਨੂੰ ਕੁਛ ਉਹ ਕਰਦੇ ਆ। ਸੋ ਹਰ ਇੱਕ ਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਹੈਗਾ।
ਸਟਾਫ ਬਾਰੇ ਕੀ ਕਹਿਣਾ ਚਾਹੋਗੇ?
ਸਟਾਫ ਮੈਮ ਬਹੁਤ ਕੋਆਪਰੇਟਿਵ ਸੀਗਾ ਗਾ, ਹਰ ਇੱਕ ਚੀਜ਼ ਸਾਨੂੰ ਟਾਈਮ ਟੂ ਟਾਈਮ ਦੱਸੀ ਜਾਂਦੀ ਸੀ, ਸਭ ਕੁਝ ਸਾਨੂੰ ਇਨਫੋਰਮ ਕੀਤਾ ਜਾਂਦਾ ਸੀ ਪਹਿਲਾਂ ਕਰਨ ਤੋਂ।
ਸੋ ਜਿਵੇਂ ਕਿ ਅਸੀਂ ਕੋ- ਕੋਮਲ ਜੀ ਨਾਲ ਗੱਲਬਾਤ ਕਰ ਲਈਏ, ਜੇ ਤੁਹਾਡਾ ਵੀ ਸੁਪਨਾ ਹੈ ਬਾਹਰ ਜਾਣ ਦਾ ਜਾਂ ਤੁਸੀਂ ਵੀ ਇੱਧਰ ਉੱਧਰ ਟਰਾਈ ਕਰ ਰਹੇ ਹੋ, ਤਾਂ ਇੱਕ ਵਾਰ ਜ਼ਰੂਰ ਆ ਕੇ Vision Group ਵੀ ਟਰਾਈ ਕਰ ਲਓ। ਜਿਹੜੇ ਤੁਹਾਡੇ ਸੁਪਨੇ ਉਹ ਜ਼ਰੂਰ ਪੂਰੇ ਹੋਣਗੇ। ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।